ਦਾਦੀ ਮਾਂ ਨੇ ਤੁਹਾਨੂੰ ਕੀ ਸਿਖਾਇਆ? ਉਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਭਰੀ ਸੰਗਤ ਦੇ ਵਿੱਚ ਸੰਪੂਰਨ ਆਨੰਦ ਸਾਹਿਬ ਦਾ ਪਾਠ ਸੁਣਾਇਆ। ਸੰਪੂਰਨ 40 ਪੌੜੀਆਂ ਆਨੰਦ ਸਾਹਿਬ ਦਾ ਪਾਠ ਸੁਣਾਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਇੰਨੇ ਖੁਸ਼ ਹੋਏ, ਕਹਿੰਦੇ ਅੱਜ ਤੋਂ ਬਾਅਦ ਇਹਦਾ ਨਾਮ ਆਨੰਦ ਦੀ ਪੁਰੀ ਹੋਈ। ਪਹਿਲੇ ਮਾਖੋਵਾਲ ਸੀ, ਫਿਰ ਚੱਕ ਨਾਨਕੀ ਪੈ ਗਿਆ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਹਿਲੀ ਵਾਰ ਆਏ, ਉਦੋਂ ਇਹਦਾ ਨਾਮ ਪੈ ਗਿਆ ਆਨੰਦ ਦੀ ਪੁਰੀ, ਜਿਹਨੂੰ ਅਸੀਂ ਅੱਜ ਅਨੰਦਪੁਰ ਸਾਹਿਬ ਕਹਿੰਦੇ ਹਾਂ। ਅਸੀਂ ਇੱਥੋਂ ਇੱਕ ਸਿੱਖਿਆ ਲੈਣੀ ਹੈ। ਜਦੋਂ ਸਾਡੇ ਘਰ ਕੋਈ ਰਿਸ਼ਤੇਦਾਰ, ਆਂਢ ਗੁਆਂਢ ਪ੍ਰਾਹੁਣੇ ਆਉਣ ਤੇ ਅਸੀਂ ਕਹਿੰਦੇ ਹਾਂ ਵੀ ਸਾਡਾ ਪੁੱਤ ਨੱਚ ਕੇ ਬੜਾ ਸੋਹਣਾ ਦਿਖਾਉਂਦਾ। ਛੋਟੇ ਛੋਟੇ ਬੱਚਿਆਂ ਨੂੰ ਆਪਾਂ ਨਚਾਈ ਜਾਂਦੇ ਹਾਂ, ਸਮਝਿਓ? ਛੋਟੀ ਛੋਟੀ ਧੀਆਂ ਤੇ ਬੱਚਿਆਂ ਨੂੰ ਆਪ ਹੀ ਨਚਾਉਂਦੇ ਆ ਵੀ ਸਾਡੀ ਧੀ ਗਿੱਧਾ ਬੜਾ ਸੋਹਣਾ ਪਾ ਲੈਂਦੀ ਆ, ਸਾਡਾ ਪੁੱਤ ਭੰਗੜਾ ਪਾ ਲੈਂਦਾ। ਤੇ ਜਦੋਂ ਇਹ ਜਵਾਨ ਹੋ ਕੇ ਨੱਚਦੇ ਉਦੋਂ ਸਾਨੂੰ ਤਕਲੀਫ ਹੁੰਦੀ ਹੈ। ਜਦੋਂ ਇਹ ਜਵਾਨ ਹੋ ਕੇ ਧੀਆਂ ਪੁੱਤਰ ਨੱਚਦੇ ਆ ਨਾ, ਉਦੋਂ ਸਾਨੂੰ ਤਕਲੀਫ ਹੁੰਦੀ ਹੈ। ਪਰ ਇਹਨਾਂ ਨੂੰ ਸਿਖਾਇਆ ਕਿਹਨੇ ਆ? ਅਸੀਂ ਖੁਦ। ਛੋਟੇ ਛੋਟੇ ਬੱਚਿਆਂ ਨੂੰ ਕੋਈ ਪ੍ਰਾਹੁਣਾ ਆ ਗਿਆ, ਰਿਸ਼ਤੇਦਾਰ ਆ ਗਿਆ, ਉਹਨਾਂ ਨੂੰ ਦਿਖਾਉਣ ਵਾਸਤੇ ਅਸੀਂ ਕਹਿੰਦੇ ਹਾਂ ਵੀ ਆਹ ਗਾਣਾ ਲਾਓ, ਮੇਰਾ ਪੁੱਤ ਬੜਾ ਸੋਹਣਾ ਨੱਚਦਾ। ਸਿਖਾਇਆ ਤੇ ਅਸੀਂ ਆਪ ਹੀ ਸੀ, ਹੁਣ ਜਦੋਂ ਵੱਡੇ ਹੋ ਕੇ ਨੱਚਦੇ ਆ ਫਿਰ ਹੁਣ ਤਕਲੀਫ ਕਿਉਂ ਹੁੰਦੀ ਹੈ? ਚਾਹੀਦਾ ਇਹ ਸੀ ਕਿ ਜਦੋਂ ਛੋਟੇ ਛੋਟੇ ਬੱਚੇ 5, 7 ਸਾਲ, 10 ਸਾਲ ਦੇ, ਜੇ ਘਰ ਕੋਈ ਰਿਸ਼ਤੇਦਾਰ ਆਇਆ ਤੇ ਇਹ ਕਹਿਣਾ ਸੀ ਵੀ ਮੇਰਾ ਪੁੱਤਰ ਜਪਜੀ ਸਾਹਿਬ ਦਾ ਪਾਠ ਕਰ ਲੈਂਦਾ ਹੈ, ਮੇਰੀ ਧੀ ਨੂੰ ਪੰਜ ਪਿਆਰਿਆਂ ਦੇ ਨਾਮ ਆਉਂਦੇ ਆ, ਮੇਰੇ ਪੁੱਤ ਨੂੰ 10 ਗੁਰੂ ਸਾਹਿਬ ਦੇ ਨਾਮ ਆਉਂਦੇ ਆ। ਜਦੋਂ ਰਿਸ਼ਤੇਦਾਰ ਆਏ ਉਹਨਾਂ ਨੂੰ ਕਹਿਣਾ ਸੀ ਮੇਰੇ ਪੁੱਤ, ਮੇਰੇ ਧੀ, ਇਹਨਾਂ ਨੂੰ ਗੁਰੂ ਸਾਹਿਬ ਦੇ ਨਾਮ ਸੁਣਾ। ਫਿਰ ਜਵਾਨੀ ਕਿਹੜੇ ਪਾਸੇ ਜਾਣੀ ਸੀ? ਫਿਰ ਇਹ ਜਵਾਨ ਹੋ ਕੇ ਗੁਰੂ ਘਰ ਆਉਣੇ ਸੀ, ਫਿਰ ਇਹ ਜਵਾਨ ਹੋ ਕੇ ਗੁਰੂ ਵਾਲੇ ਬਣਨੇ ਸੀ। ਪਰ ਬਚਪਨ ਤੇ ਕਿਤੇ ਨਾ ਕਿਤੇ ਅਸੀਂ ਆਪ ਹੀ ਇਹਨਾਂ ਦਾ ਵਿਗਾੜ ਰਹੇ ਹਾਂ, ਆਪਣੇ ਸੁੱਖ ਲਈ, ਆਪਣੀਆਂ ਖੁਸ਼ੀਆਂ ਵਾਸਤੇ। ਇਹ ਬੇਨਤੀ ਹੈ ਜਿਨ੍ਹਾਂ ਦੇ ਘਰਾਂ 'ਚ ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ gurbani ਨਾਲ ਜੋੜੋ, ਇਹਨਾਂ ਨੂੰ ਗੁਰ ਇਤਿਹਾਸ ਨਾਲ ਜੋੜੋ। ਜਦੋਂ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਆਏ ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕੀ ਸਿਖਾਇਆ ਤੇਰੀ ਦਾਦੀ ਨੇ, ਕੀ ਸਿਖਾਇਆ ਤੇਰੀ ਮਾਤਾ ਜੀ ਨੇ? ਤੇ ਪੂਰਾ ਆਨੰਦ ਸਾਹਿਬ ਦਾ ਪਾਠ ਸੁਣਾਇਆ ਸੀ ਮਹਾਰਾਜ ਨੇ ਆ ਕੇ। ਹਜੇ 3 ਸਾਲ ਹੋਏ, 3 ਸਾਲ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਿਤਾ ਜੀ ਕੋਲ ਰਹੇ। ਉਧਰੋਂ ਔਰੰਗਜ਼ੇਬ ਦਾ ਕਹਿਰ ਮਚ ਗਿਆ। ਕਸ਼ਮੀਰੀ ਪੰਡਤ ਚੱਲ ਕੇ ਆਏ ਭਾਈ ਕਿਰਪਾ ਰਾਮ ਦੀ ਅਗਵਾਈ ਵਿੱਚ। ਮਹਾਰਾਜ ਜੀ ਸਾਡੀ ਬਾਂਹ ਪਕੜ ਲਓ, ਸਾਡੇ ਤਿਲਕ ਤੇ ਜੰਜੂ ਦਾ ਰਾਖਾ ਬਣ ਜਾਓ, ਸਾਡੇ ਤਿਲਕ ਤੇ ਜੰਜੂ ਦਾ ਰਖਵਾਲਾ ਬਣ ਜਾਓ।
ਉਦੋਂ 9 ਸਾਲ ਦੀ ਉਮਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਕਹਿੰਦੇ ਨੇ ਫਿਰ ਜਦੋਂ ਸਾਰੇ ਚੁੱਪ ਬੈਠੇ ਨੇ, ਇਹ ਰੋ ਰਹੇ ਨੇ ਕਸ਼ਮੀਰੀ ਪੰਡਤ, ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਚੁੱਪ ਬੈਠੇ, ਸੰਗਤ ਵੀ ਚੁੱਪ ਬੈਠੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਕੇ ਕਹਿੰਦੇ, ਪਿਤਾ ਜੀ ਅੱਜ ਇੰਨਾ ਸਨਾਟਾ ਕਿਉਂ ਸੰਗਤ ਵਿੱਚ? ਤੁਸੀਂ ਵੀ ਚੁੱਪ ਹੋ, ਸੰਗਤ ਵੀ ਚੁੱਪ ਹੈ, ਆ ਚਾਰ ਜਣੇ ਖਲੋਤੇ ਰੋ ਰਹੇ ਨੇ, ਕੀ ਗੱਲ ਹੈ? ਮਹਾਰਾਜ ਕਹਿੰਦੇ ਇਹਨਾਂ ਦੇ ਤਿਲਕ ਤੇ ਜੰਜੂ ਦੀ ਰਾਖੀ ਕਰਨ ਵਾਲਾ ਕੋਈ ਚਾਹੀਦਾ। ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਬੜੋ ਕਲੂ ਮੈਂ ਸਾਕਾ। ਕੋਈ ਵੱਡੀ ਕਮਾਈ ਵਾਲਾ ਹੋਵੇ ਤੇ ਇਹ ਸਾਕਾ ਵਰਤਾਏ ਤੇ ਤਾਂ ਇਹਨਾਂ ਦਾ ਤਿਲਕ ਤੇ ਜੰਜੂ ਰੱਖਿਆ ਜਾ ਸਕਦਾ ਹੈ। ਤੇ ਉਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਤਾ ਕੀ ਕਿਹਾ? ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਨੂੰ, ਪਿਤਾ ਜੀ ਤੁਹਾਡੇ ਘਰ ਵਿੱਚੋਂ ਆਵਾਜ਼ ਆਉਂਦੀ ਹੈ, ਧੰਨ ਨਾਨਕ ਤੇਰੀ ਵੱਡੀ ਕਮਾਈ, ਤੇ ਤੁਹਾਡੇ ਤੋਂ ਵੱਡੀ ਕਮਾਈ ਵਾਲਾ ਕੌਣ ਹੋ ਸਕਦਾ ਹੈ? ਤੁਸੀਂ ਇਹਨਾਂ ਦੇ ਤਿਲਕ ਤੇ ਜੰਜੂ ਦਾ ਰਖਵਾਲਾ। ਪੁੱਤਰ ਬਣ ਕੇ ਪਿਤਾ ਨੂੰ ਹੱਥੀਂ ਤੋਰ ਰਹੇ ਹੋ। ਕਿੱਡੀ ਵੱਡੀ ਕਮਾਈ ਹੈ, ਮਰਦ ਅਗੰਬੜੇ ਨੇ ਗੁਰੂ ਗੋਬਿੰਦ ਸਿੰਘ ਜੀ ਕਿ ਆਪਣੇ ਹੱਥੀਂ ਆਪਣੇ ਪਿਤਾ ਜੀ ਦਾ ਸੀਸ ਲੈ ਕੇ ਆਉਂਦੇ ਆ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ। ਫਿਰ ਗੁਰਤਾ ਗੱਦੀ ਦੀਆਂ ਜ਼ਿੰਮੇਵਾਰੀਆਂ ਮਿਲ ਗਈਆਂ ਗੁਰੂ ਗੋਬਿੰਦ ਸਿੰਘ ਜੀ ਨੂੰ। ਇੱਥੇ ਨਗਾਰੇ ਵੱਜਣ ਲੱਗ ਪਏ, ਘੋੜ ਸਵਾਰੀਆਂ ਹੋਣ ਲੱਗ ਪਈਆਂ, ਸ਼ਸਤਰ ਅਭਿਆਸ ਹੋਣ ਲੱਗ ਪਏ। ਇੱਥੇ ਜਿਹੜੇ ਡਰਪੋਕ ਸੀ, ਕਾਇਰ ਸੀ, ਉਹਨਾਂ ਵਿੱਚ ਬਹਾਦਰੀ ਦੇ ਗੁਣ ਭਰਨੇ ਸ਼ੁਰੂ ਕੀਤੇ। ਮਹਾਰਾਜ ਨੇ ਕਿਹਾ, ਕਹਿੰਦੇ ਮੈਂ ਗਿੱਦੜਾਂ ਨੂੰ ਸ਼ੇਰ ਬਣਾਉਣਾ, ਚਿੜੀਆਂ ਤੋਂ ਬਾਜ ਲੜਾਉਣੇ ਆ। ਔਰ ਇੱਥੋਂ ਤੱਕ ਵੀ ਕਿਹਾ, ਕਹਿੰਦੇ ਇਹਨਾਂ ਵਿੱਚ ਇੰਨੀ ਬਹਾਦਰੀ ਦਾ ਗੁਣ ਭਰ ਦੇਣਾ ਕਿ 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਜਦੋਂ ਚਮਕੌਰ ਸਾਹਿਬ ਦੀ ਜੰਗ ਹੁੰਦੀ ਹੈ ਨਾ, ਇਹ ਪੰਕਤੀਆਂ ਉੱਥੇ ਸੱਚ ਹੋ ਰਹੀਆਂ ਨੇ, ਪ੍ਰੈਕਟੀਕਲ ਕਰਕੇ ਦਿਖਾਇਆ। ਜਦੋਂ ਲੱਖਾਂ ਦੀ ਫੌਜ ਵਿੱਚ ਪੰਜ ਪੰਜ ਸਿੰਘਾਂ ਦਾ ਜਥਾ ਜਾਂਦਾ ਨਾ, ਤੇ ਇੱਕ ਇੱਕ ਸ਼ਹੀਦ ਹੁੰਦਾ, ਤੇ ਉੱਥੇ ਇਹ ਸਾਹਮਣੇ ਪ੍ਰਤੱਖ ਪ੍ਰਮਾਣ ਹੈ ਕਿ 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਅਨੰਦਪੁਰ ਸਾਹਿਬ ਦੀ ਧਰਤੀ ਤੇ ਆਨੰਦ ਵਰਤਿਆ, ਇੰਨਾ ਆਨੰਦ ਵਰਤਿਆ। ਨਗਾਰੇ ਦੀ ਚੋਟ ਜਦੋਂ ਦੋਹਰੀ ਚੋਰੀ ਨਗਾਰੇ ਤੇ ਵੱਜੀ, ਉਹਦੀ ਜਿਹੜੀ ਧੁਨ ਸੀ ਪਹਾੜੀ ਰਾਜਿਆਂ ਤੱਕ ਪਹੁੰਚੀ। ਆਸ-ਪਾਸ ਪਹਾੜੀ ਰਾਜੇ ਰਹਿੰਦੇ ਆ।
ਔਰ ਜਿਹੜਾ ਆਨੰਦ ਵਰਤਦਾ ਹੈ ਅਨੰਦਪੁਰ, ਉਹ ਆਨੰਦ ਦੀ ਖੁਸ਼ੀ ਦੀ ਆਵਾਜ਼, ਉਹਦੀ ਧੁਨ ਪਹਾੜੀ ਰਾਜਿਆਂ ਤੱਕ ਪਹੁੰਚੀ। ਇਹਨਾਂ ਦੇ ਭਾਂਡੇ ਅੰਦਰ ਖਾਲੀ ਸੀ ਤੇ ਈਰਖਾ ਪੈਦਾ ਹੋ ਗਈ। ਆਪ ਜੀ ਸੂਝਵਾਨ ਹੋ। ਈਰਖਾ ਪਤਾ ਕਿਹਦੇ ਅੰਦਰ ਪੈਦਾ ਹੁੰਦੀ ਹੈ? ਜਿਹਦਾ ਭਾਂਡਾ ਅੰਦਰ ਖਾਲੀ ਹੋਵੇ, ਨਾਮ ਤੋਂ ਖਾਲੀ। ਉਹ ਦੂਜਿਆਂ ਦੀਆਂ ਖੁਸ਼ੀਆਂ ਬਰਦਾਸ਼ਤ ਹੀ ਨਹੀਂ ਕਰਦਾ। ਅਸਾੜ ਤਪੰਦਾ ਤਿਸ ਲੱਗੈ ਹਰ ਨਾਹੁ ਨਾ ਜਿੰਨਾ ਪਾਸ। ਈਰਖਾ ਹੀ ਕੀ ਹੈ? ਅੱਗ ਹੈ। ਇਹ ਅੰਦਰ ਵੀ ਸਾੜਦੀ ਹੈ ਤੇ ਦੂਜਿਆਂ ਨੂੰ ਵੀ ਸਾੜਦੀ ਹੈ। ਈਰਖਾਲੂ ਬੰਦਾ ਕਦੇ ਕਿਸੇ ਦਾ ਭਲਾ ਨਹੀਂ ਮੰਗ ਸਕਦਾ, ਕਦੇ ਨਹੀਂ। ਉਹ ਸਿਰਫ ਮੰਗੇਗਾ, ਆਪਣਾ ਹੀ ਮੰਗੇਗਾ, ਕਦੇ ਕਿਸੇ ਦਾ ਭਲਾ ਨਹੀਂ ਮੰਗੇਗਾ। ਇਹਨਾਂ ਪਹਾੜੀ ਰਾਜਿਆਂ ਦੇ ਮਨਾਂ ਵਿੱਚ ਈਰਖਾ ਪੈਦਾ ਹੋ ਗਈ, ਸਾੜਾ ਪੈਦਾ ਹੋ ਗਿਆ। ਤੁਸੀਂ ਬਾਂਸ ਦੇਖਿਆ ਨਾ, ਬਾਂਸ ਖਾਲੀ ਹੁੰਦਾ ਅੰਦਰੋਂ, ਜਦੋਂ ਆਪਸ ਦੇ ਵਿੱਚ ਬਾਂਸ ਰਗੜਦੇ ਆ ਨਾ ਤੇ ਅੱਗ ਨਿਕਲਦੀ ਹੈ। ਕਈ ਵਾਰੀ ਉਹ ਅੱਗ ਪੂਰੇ ਜੰਗਲ ਨੂੰ ਸਾੜ ਕੇ ਰੱਖ ਦਿੰਦੀ ਹੈ, ਜਿਹਨੂੰ ਦਾਵਾ ਅਗਨੀ ਕਹਿੰਦੇ ਆ। ਇੱਕ ਜਠਰ ਅਗਨੀ ਹੈ, ਇੱਕ ਦਾਵਾ ਅਗਨੀ ਹੈ, ਜੰਗਲ ਦੀ ਅੱਗ। ਜਿਨ੍ਹਾਂ ਅੰਦਰ ਈਰਖਾ ਪੈਦਾ ਹੁੰਦੀ ਹੈ, ਉਹ ਅੰਦਰੋਂ ਖਾਲੀ ਹੁੰਦੇ ਨੇ ਭਾਂਡੇ। ਜਿਹੜੇ ਨਾਮ ਰਸ ਨਾਲ ਭਰੇ ਹੁੰਦੇ ਆ, ਉਹ ਤਾਂ ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਉਹ ਤੇ ਰੋਜ਼ ਸਰਬੱਤ ਦਾ ਭਲਾ ਮੰਗਦੇ ਆ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਜਿਹਦੇ ਅੰਦਰ ਈਰਖਾ, ਉਹ ਕਦੇ ਸਰਬੱਤ ਦਾ ਭਲਾ ਨਹੀਂ ਮੰਗਦਾ। ਇਹਨਾਂ ਪਹਾੜੀ ਰਾਜਿਆਂ ਦੇ ਮਨਾਂ ਵਿੱਚ ਈਰਖਾ ਪੈਦਾ ਹੋਈ, ਕਿਉਂਕਿ ਉਸ ਵੇਲੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਵਿੱਚ ਵਿਚਰੇ ਆ, ਉੱਥੇ ਮਹਾਰਾਜ ਜੀ ਇੱਕ ਪੁੱਤਰ ਦੀ ਦਾਤ ਦੇ ਕੇ ਆਏ ਸੀ, ਉਹਦਾ ਨਾਮ ਸੀ ਰਤਨ ਰਾਏ। ਜਦੋਂ ਉਹਨੂੰ ਪਤਾ ਲੱਗਾ ਵੀ ਗੁਰੂ ਨਾਨਕ ਸਾਹਿਬ ਦੇ ਘਰੋਂ ਮੈਨੂੰ ਦਾਤ ਮਿਲੀ ਹੈ, ਉਹ ਸ਼ੁਕਰਾਨਾ ਕਰਨ ਆਇਆ ਤੇ ਇੱਕ ਹਾਥੀ ਔਰ ਪੰਜ ਕਲਾ ਸ਼ਸਤਰ ਲੈ ਕੇ ਆਇਆ, ਜਿਹਨੂੰ ਪ੍ਰਸਾਦੀ ਹਾਥੀ ਦਾ ਨਾਮ ਦਿੱਤਾ ਗਿਆ। ਪੰਜ ਕਲਾ ਇੱਕ ਸ਼ਸਤਰ, ਜਿਹਦੇ ਵਿੱਚ ਪੰਜ ਪੰਜ ਸ਼ਸਤਰ ਨਿਕਲਦੇ ਆ। ਕਹਿੰਦੇ ਉਸ ਵੇਲੇ ਫਿਰ ਈਰਖਾ ਪੈਦਾ ਹੋਈ ਪਹਾੜੀ ਰਾਜਿਆਂ 'ਚ। ਉਸ ਵੇਲੇ ਕਹਿੰਦੇ ਪਹਾੜੀ ਰਾਜੇ ਜਿਹੜੇ ਸੀ ਨਾ, ਇਹ ਫਿਰ ਗੁਰੂ ਗੋਬਿੰਦ ਸਿੰਘ ਜੀ ਤੋਂ ਅਨੰਦਪੁਰ ਸਾਹਿਬ ਖੋਹਣਾ ਚਾਹੁੰਦੇ ਸੀ। ਇਹਨਾਂ ਨੇ ਘੇਰੇ ਪਾਏ, ਝਪਟਾਂ ਹੋਈਆਂ, ਕਈ ਵਾਰ ਝੜਪਾਂ ਹੋਈਆਂ। ਆ ਜਿਹੜਾ ਭੰਗਾਣੀ ਦਾ ਯੁੱਧ ਹੋਇਆ, ਨੰਦੌਣ ਦਾ ਯੁੱਧ ਹੋਇਆ, ਇਹ ਪਹਾੜੀ ਰਾਜਿਆਂ ਕਰਕੇ ਹੀ ਹੋਇਆ। ਭੰਗਾਣੀ ਦਾ ਯੁੱਧ ਵੀ ਤੇ ਨੰਦੌਣ ਦਾ ਯੁੱਧ ਵੀ ਇਹ ਪਹਾੜੀ ਰਾਜਿਆਂ ਦੇ ਕਰਕੇ ਹੋਇਆ। ਪੌਂਟਾ ਸਾਹਿਬ ਅਸਥਾਨ ਮਹਾਰਾਜ ਨੇ ਰਚਨਾ ਕੀਤੀ। ਚਾਰ ਸਾਹਿਬਜ਼ਾਦੇ ਗੁਰੂ ਮਹਾਰਾਜ ਦੇ ਘਰ ਵਿੱਚ ਆਏ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ।
ਅਨੰਦਪੁਰ ਸਾਹਿਬ ਕਈ ਵਾਰੀ ਇਹਨਾਂ ਨੇ ਹਮਲੇ ਕੀਤੇ, ਕਈ ਵਾਰੀ ਹਾਰ ਗਏ। ਅਖੀਰ ਪਹਾੜੀ ਰਾਜਿਆਂ ਨੇ ਫਿਰ ਦਿੱਲੀ ਔਰੰਗਜ਼ੇਬ ਤੱਕ ਆਪਣੀ ਪਹੁੰਚ ਕੀਤੀ ਕਿ ਤੁਸੀਂ ਸਾਡੀ ਸਹਾਇਤਾ ਕਰੋ, ਸਾਡੀ ਮਦਦ ਕਰੋ। ਫਿਰ ਔਰੰਗਜ਼ੇਬ ਨੇ ਜਿੰਨੇ ਵੀ ਸੂਬੇਦਾਰ ਨੇ ਨਾ, ਸੂਬੇ ਜਿੰਨੇ ਵੀ ਸੂਬੇ ਨੇ, ਜਿਵੇਂ ਜੰਮੂ ਕਸ਼ਮੀਰ, ਇੱਧਰ ਸਰਹੰਦ, ਇੱਧਰ ਜਲੰਧਰ, ਇਹ ਜਿੰਨੇ ਵੀ ਸੂਬੇਦਾਰ ਸੀ, ਉਹਨਾਂ ਸਾਰੇ ਸੂਬੇਦਾਰਾਂ ਨੂੰ ਹੁਕਮ ਕਰਤਾ ਕਿ ਤੁਸੀਂ ਇਹਨਾਂ ਪਹਾੜੀ ਰਾਜਿਆਂ ਦੀ ਮਦਦ ਕਰਨ ਵਾਸਤੇ ਇਹਨਾਂ ਦਾ ਸਾਥ ਦਿਓ। ਫਿਰ ਜਿੰਨੇ ਵੀ ਸੂਬੇਦਾਰ ਸੀ ਉਹ ਆਪਣੀ ਆਪਣੀ ਫੌਜ ਲੈ ਕੇ ਪਹਾੜੀ ਰਾਜਿਆਂ ਨਾਲ ਰਲ ਗਏ। ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ। ਤਕਰੀਬਨ 9 ਮਹੀਨੇ ਘੇਰਾ ਪਾ ਕੇ ਰੱਖਿਆ। ਸ਼ਹੀਦੀ ਦਿਹਾੜੇ ਲੰਘ ਕੇ ਗਏ ਆ ਨਾ, ਤੁਸੀਂ ਸਾਰਾ ਪ੍ਰਸੰਗ ਸੁਣਿਆ ਹੋਵੇਗਾ। 9 ਮਹੀਨੇ ਦੇ ਸਮੇਂ ਵਿੱਚ ਗੁਰੂ ਮਹਾਰਾਜ ਨੇ ਚੜ੍ਹਦੀ ਕਲਾ ਵਿੱਚ ਰਹਿਣਾ ਸਿਖਾਇਆ, ਕਿਉਂਕਿ ਇਸ ਤੋਂ ਪਹਿਲਾਂ 1699 ਵਿੱਚ ਖਾਲਸਾ ਪੰਥ ਦੀ ਸਾਜਨਾ ਹੋ ਚੁੱਕੀ ਹੈ। 1699 ਦੇ ਵਿੱਚ ਮਹਾਰਾਜ ਨੇ ਖਾਲਸਾ ਪ੍ਰਗਟ ਕਰ ਦਿੱਤਾ ਹੈ ਪੰਜ ਪਿਆਰਿਆਂ ਦੇ ਰੂਪ ਵਿੱਚ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ। ਜਦੋਂ ਚਮਕੌਰ ਸਾਹਿਬ ਦੀ ਜੰਗ ਹੋਈ ਤੇ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਤਿੰਨ ਪਿਆਰੇ ਸ਼ਹੀਦ ਹੁੰਦੇ ਆ। ਥੋੜਾ ਧਿਆਨ ਦਿਆ ਜੀ, ਪੰਜ ਪਿਆਰਿਆਂ ਚੋਂ ਤਿੰਨ ਪਿਆਰੇ ਸ਼ਹੀਦ ਹੁੰਦੇ ਨੇ। ਤੇ ਦਾਸ ਨੇ ਉਦੋਂ ਵੀ ਪੁੱਛਿਆ ਸੀ ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਵੀ live ਦੇ ਵਿੱਚ ਗੱਲ ਕੀਤੀ ਸੀ ਵੀ ਦੱਸੋ ਉਹ ਕਿਹੜੇ ਤਿੰਨ ਪਿਆਰੇ ਨੇ ਜਿਹੜੇ ਚਮਕੌਰ ਸਾਹਿਬ ਸ਼ਹੀਦ ਹੋਏ, ਉਹ ਕਿਹੜੇ ਤਿੰਨ ਪਿਆਰੇ ਆ? ਤੇ ਬਹੁਤਿਆਂ ਨੂੰ ਜਵਾਬ ਨਹੀਂ ਸੀ ਆਇਆ, ਬਹੁਤਿਆਂ ਨੂੰ ਪਤਾ ਹੀ ਨਹੀਂ ਸੀ ਕਿ ਕਿਹੜੇ ਤਿੰਨ ਪਿਆਰੇ ਨੇ। ਉਦੋਂ ਫਿਰ ਇੱਕ ਗਹਿਰੀ ਚੋਟ ਲੱਗਦੀ ਹੈ, ਅਸੀਂ ਸਿੱਖੀ ਕਿੱਥੇ ਨਿਭਾ ਲਾਂਗੇ, ਅਸੀਂ ਗੁਰੂ ਵਾਲੇ ਕਿੱਦਾਂ ਬਣ ਜਾਂਗੇ, ਸਾਨੂੰ ਤੇ ਹਜੇ ਪੰਜ ਪਿਆਰਿਆਂ ਦਾ ਨਹੀਂ ਪਤਾ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਅਦਾਰੇ ਹੇਠ ਭਾਈ ਗੁਰਦਾਸ ਗੁਰਮਤਿ ਮਿਸ਼ਨਰੀ ਕਾਲਜ ਚੱਲਦਾ, ਉੱਥੇ ਪਲੱਸ 2 ਦੇ ਵਿਦਿਆਰਥੀ ਆਉਂਦੇ ਆ, 12-12 ਕਲਾਸਾਂ ਪੜ੍ਹੇ ਵਿਦਿਆਰਥੀ। ਜਦੋਂ ਇੰਟਰਵਿਊ ਲਈਦੀ ਹੈ ਨਾ ਤੇ ਸ਼ੁਰੂਆਤ ਇੱਥੋਂ ਹੀ ਕਰੀਦੀ ਹੈ ਕਿ ਤੁਸੀਂ 12 ਕਲਾਸਾਂ ਪੜ੍ਹ ਕੇ ਆਏ ਹੋ, 12ਵੀਂ ਪਾਸ, ਤੇ 10 ਗੁਰੂ ਸਾਹਿਬ ਦੇ ਨਾਮ ਸੁਣਾਓ। ਨਹੀਂ ਆਉਂਦੇ, ਚੁੱਪ ਕਰ ਜਾਂਦੇ। ਪੰਜ ਪਿਆਰਿਆਂ ਦੇ ਨਹੀਂ ਬੋਲਦੇ, ਬੜੀ ਚੋਟ ਲੱਗਦੀ ਹੈ। 12 ਕਲਾਸਾਂ ਪਾਸ ਕਰ ਲਈਆਂ ਪਰ ਪੰਜ ਪਿਆਰਿਆਂ ਦੇ ਨਾਮ ਨਹੀਂ ਆਉਂਦੇ। ਇਹ ਦੁਖਾਂਤ ਹੈ ਸਾਡਾ। ਆਪਣੇ ਧੀਆਂ ਪੁੱਤਰਾਂ ਨੂੰ ਜੋੜੀਏ, ਇਹਨਾਂ ਨੂੰ ਗੁਰਸਿੱਖੀ ਦਾ ਪਹਾੜਾ ਪੜ੍ਹਾਈਏ, ਇਹਨਾਂ ਨੂੰ ਦੱਸੀਏ।
ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ ਸ਼ਹੀਦ ਹੋਏ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ। ਕਿਉਂਕਿ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਤਾਂ ਮਹਾਰਾਜ ਨਾਲ ਜਿਹੜਾ ਉਹ ਅਨੰਦਪੁਰ ਸਾਹਿਬ ਤੋਂ ਲੈ ਕੇ ਨੰਦੇੜ ਦੀ ਧਰਤੀ ਹਜੂਰ ਸਾਹਿਬ, ਇਹ ਦੋ ਪਿਆਰੇ ਮਹਾਰਾਜ ਦੇ ਨਾਲ ਰਹੇ। ਜਦੋਂ ਅਨੰਦਪੁਰ ਸਾਹਿਬ ਲੰਗਰ ਵੀ ਮਸਤਾਨਾ ਹੋ ਜਾਂਦਾ ਹੈ, ਹਾਥੀ ਪ੍ਰਸਾਦੀ, ਹਾਥੀ ਵੀ ਸਰੀਰ ਛੱਡ ਗਿਆ, ਘੋੜੇ ਔਰ ਗੁਰੂ ਕੇ, ਪਰ ਮਹਾਰਾਜ ਨੇ ਚੜ੍ਹਦੀ ਕਲਾ 'ਚ ਰਹਿਣਾ ਸਿਖਾਇਆ, ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ, ਉਹਦੇ ਹੁਕਮ ਵਿੱਚ ਚੱਲੋ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਉਹਦੇ ਹੁਕਮ ਵਿੱਚ ਚੱਲੋ। ਅਨੰਦਪੁਰ ਸਾਹਿਬ ਦਾ ਛੱਡਣਾ, ਦਰਿਆ ਤੇ ਪਰਿਵਾਰ ਦਾ ਵਿਛੜਨਾ ਤੇ ਚਮਕੌਰ ਸਾਹਿਬ ਆਉਣਾ। ਤੇ ਇੱਥੇ ਅੱਲਾ ਯਾਰ ਖਾਂ ਜੋਗੀ ਨੇ ਬੜੇ ਕਮਾਲ ਦੀ ਗੱਲ ਕਹੀ, ਕਹਿੰਦੇ ਮਹਾਰਾਜ ਇੱਥੇ ਵੀ ਸ਼ੁਕਰਾਨਾ ਕਰਦੇ, ਅਸੀਂ ਤੇ ਵਧੀਆ ਖਾਂਦੇ ਹਾਂ, ਵਧੀਆ ਸੌਂਦੇ ਹਾਂ, ਫਿਰ ਵੀ ਉੱਠ ਕੇ ਕਹਿੰਦੇ ਹਾਂ ਅੱਜ ਵਧੀਆ ਨਹੀਂ ਲੰਘਿਆ ਸਮਾਂ, ਅੱਜ ਸੁੱਖ ਦਾ ਨਹੀਂ ਲੰਘਿਆ। ਇੱਧਰ ਗੁਰੂ ਗੋਬਿੰਦ ਸਿੰਘ ਜੀ ਕਿੰਨਾ ਕੁਝ ਭਾਣਾ ਵਰਤ ਗਿਆ ਤੇ ਚਮਕੌਰ ਦੀ ਗਲੀ ਵਿੱਚ ਮਹਾਰਾਜ ਪਤਾ ਕੀ ਕਹਿ ਰਹੇ? ਅੱਲਾ ਯਾਰ ਖਾਂ ਜੋਗੀ ਕਹਿੰਦਾ, ਕਹਿੰਦੇ ਜਬ ਡੇਢ ਘੜੀ ਰਾਤ ਗਈ ਜ਼ਿਕਰ ਖੁਦਾ ਮੈਂ। ਰਾਤ ਦਾ ਸਮਾਂ ਸੀ ਤੇ ਸਾਹਿਬਜ਼ਾਦੇ ਵੱਡੇ ਦੋ ਸਾਹਿਬਜ਼ਾਦੇ, ਪੰਜ ਪਿਆਰੇ ਤੇ ਸਿੰਘ ਜ਼ਮੀਨ ਤੇ ਹੀ ਸੁੱਤੇ ਹੋਏ, ਜ਼ਖਮੀ ਨੇ, ਪਰ ਫਿਰ ਵੀ ਨੀਂਦ ਵਿੱਚ ਸੁੱਤੇ ਆ। ਕੋਈ ਉਹਨਾਂ ਨੇ ਭੋਜਨ ਨਹੀਂ ਛਕਿਆ, ਸਿਰਫ gurbani ਦਾ ਭੋਜਨ ਛਕਿਆ। ਤੇ ਡੇਢ ਘੜੀ ਹਜੇ ਰਾਤ ਬੀਤੀ ਸੀ, ਡੇਢ ਘੜੀ ਰਾਤ ਗਈ ਜ਼ਿਕਰ ਖੁਦਾ ਮੈਂ, ਖੇਮੇ ਸੇ ਨਿਕਲ ਆਏ ਸਰਕਾਰ ਹਵਾ ਮੈਂ, ਟਹਿਲਤੇ ਥੇ ਕਦਮੋਂ ਸੇ ਦਿਲ ਥਾ ਦੁਆ ਮੈਂ, ਕਹਤੇ ਥੇ ਐ ਖੁਦਾਵੰਦ ਮੈਂ ਖੁਸ਼ ਹੂੰ ਤੇਰੀ ਰਜ਼ਾ। ਕਹਿੰਦੇ ਮੈਂ ਖੁਸ਼ ਹਾਂ ਤੇਰੀ ਰਜ਼ਾ ਵਿੱਚ। ਜਿੱਦਣ ਅਸੀਂ ਵੀ ਉਹਦੇ ਹੁਕਮ 'ਚ ਤੁਰ ਪਾਂਗੇ ਨਾ, gurbani ਪਤਾ ਕਾਹਦੇ ਲਈ ਦਿੱਤੀ ਹੈ? ਪ੍ਰੇਮ ਕਰੋ gurbani ਨਾਲ, ਇਹ ਸਾਨੂੰ ਉਹਦੇ ਹੁਕਮ 'ਚ ਚੱਲਣਾ ਸਿਖਾਉਂਦੀ ਹੈ। ਜਦੋਂ ਉਹਦੇ ਹੁਕਮ 'ਚ ਤੁਰ ਪਏ ਫਿਰ ਪਤਾ ਕੀ ਕਵਾਂਗੇ? ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ ਦੁੱਖ ਵਿੱਚ ਸੂਖ ਮਨਾਈ। ਫਿਰ ਅਸੀਂ ਦੁੱਖ ਵਿੱਚ ਵੀ ਸੁੱਖ ਮਨਾਵਾਂਗੇ, ਜੇ ਭੁੱਖਾ ਵੀ ਰਹਿਣਾ ਪਿਆ ਫਿਰ ਵੀ ਕਵਾਂਗੇ ਰੱਜੇ ਹਾਂ। ਇਹੀ ਤੇ ਪ੍ਰੇਮ ਹੈ, ਇਹੀ ਤੇ ਪ੍ਰੇਮ ਹੈ ਵੀ ਮਹਾਰਾਜ ਦੁੱਖ ਦੇਗਾ ਤਾਂ ਵੀ ਤੈਨੂੰ ਧਿਆਉਣਾ, ਸੁੱਖ ਦੇਗਾ ਤਾਂ ਵੀ ਤੈਨੂੰ ਹੀ ਧਿਆਉਣਾ, ਤੈਨੂੰ ਨਹੀਂ ਛੱਡਣਾ, ਤੇਰਾ ਆਸਰਾ ਨਹੀਂ ਛੱਡਣਾ।
ਤੇ ਜਦੋਂ ਮਹਾਰਾਜ ਜੀ ਆਪਣੇ ਪੁੱਤਰਾਂ ਨੂੰ ਵੀ ਸ਼ਹੀਦ ਕਰਾ ਕੇ ਤੇ ਸਿੰਘਾਂ ਨੂੰ ਵੀ ਸ਼ਹੀਦ ਹੁੰਦਿਆਂ ਵੇਖ ਕੇ ਮਾਛੀਵਾੜੇ ਆਏ, ਉੱਥੇ ਵੀ ਮਹਾਰਾਜ ਨੇ ਇਹੀ ਕਿਹਾ, ਖਿਆਲ ਨੇ ਨਾ ਗੁਰੂ ਗੋਬਿੰਦ ਸਿੰਘ ਜੀ ਦੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਪਟਨੇ ਦੀ ਧਰਤੀ ਤੋਂ ਸਫ਼ਰ ਸ਼ੁਰੂ ਹੋਇਆ ਗੁਰੂ ਗੋਬਿੰਦ ਸਿੰਘ ਜੀ ਦਾ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਚੱਲੇ ਚਮਕੌਰ ਸਾਹਿਬ, ਚਮਕੌਰ ਸਾਹਿਬ ਤੋਂ ਫਿਰ ਇਹਨਾਂ ਹੀ ਰਸਤਿਆਂ ਤੋਂ ਹੁੰਦਿਆਂ ਹੋਇਆਂ ਆ ਗੁਰਦੁਆਰਾ ਆਲਮਗੀਰ ਸਾਹਿਬ, ਇਹਨਾਂ ਰਸਤਿਆਂ ਤੋਂ ਹੁੰਦਿਆਂ ਹੋਇਆਂ ਮਹਾਰਾਜ ਜੀ ਰਾਏਕੋਟ, ਰਾਏ ਕੱਲੇ ਕੋਲੋਂ ਹੁੰਦਿਆਂ ਹੋਇਆਂ ਪਹੁੰਚੇ ਮੁਕਤਸਰ ਸਾਹਿਬ ਦੀ ਧਰਤੀ ਤੇ, ਜਿਹੜਾ ਖਦਰਾਣੇ ਦੀ ਢਾਬ ਜਿਹਨੂੰ ਕਹਿੰਦੇ। ਇੱਥੇ ਫਿਰ ਮਹਾਰਾਜ ਨੇ ਉਸ ਟੁੱਟੀ ਹੋਈ ਨੂੰ ਗੰਢ ਦਿੱਤਾ। ਬੇਦਾਵਾ ਜੀ ਸੀ, ਬੇਦਾਵਾ ਪਾੜ ਦਿੱਤਾ। ਕਿਉਂ ਪਾੜਿਆ? ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਸੀ ਲਿਖਿਆ, ਉਹ ਸਿੰਘਾਂ ਨੇ ਲਿਖਿਆ ਸੀ। ਜੇ ਗੁਰੂ ਗੋਬਿੰਦ ਸਿੰਘ ਜੀ ਲਿਖ ਦਿੰਦੇ ਫਿਰ ਨਹੀਂ ਸੀ ਬੇਦਾਵਾ ਫਟਣਾ। ਜੇ ਸਿੰਘਾਂ ਨੇ ਲਿਖਿਆ ਤਾਂ ਇਹਨੂੰ ਇਦਾਂ ਦਾਸ ਬਿਆਨ ਕਰਦਾ ਹੈ ਕਿ ਜੇ ਪੁੱਤਰ ਨੇ ਪਿਤਾ ਦੀ ਉਂਗਲ ਪਕੜੀ ਹੈ ਨਾ, ਪੁੱਤਰ ਨੇ ਪਿਤਾ ਦੀ ਉਂਗਲ ਉਹ ਕਿਸੇ ਵੇਲੇ ਵੀ ਛੁਡਾ ਕੇ ਭੱਜ ਸਕਦਾ ਹੈ, ਪਰ ਜੇ ਪਿਤਾ ਨੇ ਉਂਗਲ ਪਕੜੀ ਹੈ ਫਿਰ ਨਹੀਂ ਛੁਡਾ ਸਕਦਾ। ਫਿਰ ਜਿੰਨੇ ਮਰਜ਼ੀ ਹੱਥ ਪੈਰ ਮਾਰੀ ਜਾਏ, ਕਿਉਂਕਿ ਪਿਤਾ ਨੇ ਉਂਗਲ ਪਕੜੀ ਹੈ। ਅਸੀਂ ਗੁਰੂ ਨੂੰ ਅਸੀਂ ਛੱਡ ਸਕਦੇ ਹਾਂ, ਗੁਰੂ ਨਹੀਂ ਸਾਨੂੰ ਛੱਡਦਾ। ਅਸੀਂ ਗੁਰੂ ਤੋਂ ਨਾਤਾ ਤੋੜ ਸਕਦੇ ਹਾਂ, ਗੁਰੂ ਨਹੀਂ ਤੋੜਦਾ। ਮਾਪੇ ਕਦੇ ਆਪਣੇ ਬੱਚਿਆਂ ਨੂੰ ਨਹੀਂ ਛੱਡਦੇ, ਬੱਚੇ ਮਾਂ-ਬਾਪ ਛੱਡ ਦਿੰਦੇ ਆ। ਅੱਜ ਦੇ ਬਿਰਧ ਆਸ਼ਰਮ ਬੈਠੇ ਆ ਨਾ, ਬਿਰਧ ਆਸ਼ਰਮ, ਉਹਨਾਂ ਕੋਲ ਜਾ ਕੇ ਕਿਤੇ ਮੁਲਾਕਾਤ ਕਰਿਓ, ਉੱਥੇ ਬੈਠੇ ਵੀ ਕਹਿੰਦੇ ਸਾਡੇ ਬੱਚਿਆਂ ਨੂੰ ਸੁਖੀ ਰੱਖੀ, ਉੱਥੇ ਬੈਠੇ ਵੀ ਕਹੀ ਜਾਂਦੇ। ਬਿਰਧ ਆਸ਼ਰਮ ਬੈਠੇ ਵੀ ਆਪਣੇ ਬੱਚਿਆਂ ਦਾ ਸੁੱਖ ਮੰਗੀ ਜਾਂਦੇ ਆ। ਮਾਪਿਆਂ ਨੇ ਨਹੀਂ ਛੱਡਿਆ, ਬੱਚੇ ਹੀ ਛੱਡ ਗਏ। ਅਸੀਂ ਗੁਰੂ ਨੂੰ ਛੱਡ ਦਿਆਂਗੇ, ਗੁਰੂ ਨਹੀਂ ਛੱਡਦਾ। ਅਸੀਂ ਗੁਰੂ ਦੀ ਸਿੱਖੀ ਛੱਡ ਦਿਆਂਗੇ, ਸਿੱਖੀ ਸਰੂਪ ਛੱਡ ਦਿਆਂਗੇ, ਪਰ ਗੁਰੂ ਨਹੀਂ ਛੱਡਦਾ। ਗੁਰੂ ਨੇ ਤੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਭਾਈ ਮਹਾ ਸਿੰਘ ਕਹਿੰਦੇ ਮਹਾਰਾਜ ਟੁੱਟੀ ਗੰਢ ਦੀ, ਟੁੱਟੀ ਗੰਢਣ ਹਾਰ ਗੋਪਾਲ। ਗੁਰੂ ਮਹਾਰਾਜ ਨੇ ਬੇਦਾਵਾ ਪਾੜ ਕੇ ਟੁੱਟੀ ਗੰਢ ਦਿੱਤੀ, ਗਲ ਨਾਲ ਲਾ ਲਿਆ। ਜਿਹੜੇ ਬੱਚੇ ਅੱਜ ਵੀ ਆਪਣੇ ਮਾਂ-ਬਾਪ ਨੂੰ ਛੱਡੀ ਬੈਠੇ ਆ, ਇੱਕ ਦਿਨ ਕਿਤੇ ਆ ਕੇ ਕਹੋ ਵੀ ਅਸੀਂ ਤੁਹਾਡੇ ਕੋਲ ਆ ਗਏ ਆ, ਸੱਚ ਜਾਣਿਓ ਤੁਹਾਨੂੰ ਗਲਵੱਕੜੀ ਚ ਲੈ ਲੈਣਗੇ।
ਰੋਣਗੇ ਵੀ ਅਸੀਂ ਤੇ ਤੁਹਾਨੂੰ ਕਦੋਂ ਦੇ ਹੀ ਉਡੀਕਦੇ ਸਾਂ ਵੀ ਤੁਸੀਂ ਬੱਚਿਓ ਆਓ, ਅਸੀਂ ਤੁਹਾਨੂੰ ਗਲਵੱਕੜੀ 'ਚ ਲਈਏ। ਗੁਰੂ ਵੀ ਉਡੀਕਦੇ ਆ, ਸਤਿਗੁਰੂ ਉਡੀਕਦੇ ਆ। ਰੋਜ਼ ਅੰਮ੍ਰਿਤ ਵੇਲੇ ਪ੍ਰਕਾਸ਼ ਹੋ ਜਾਂਦਾ, ਸਾਰਾ ਦਿਨ ਉਡੀਕਦੇ ਆ ਵੀ ਮੇਰੇ ਬੱਚਿਓ ਆਓ, ਮੈਂ ਤੇ ਤੁਹਾਡੇ ਵਾਸਤੇ ਪ੍ਰਕਾਸ਼ਮਾਨ ਹੋ ਕੇ ਬੈਠਾ, ਤੁਸੀਂ ਹੀ ਨਹੀਂ ਆਉਂਦੇ, ਤੁਸੀਂ ਹੀ ਨਹੀਂ ਆਉਂਦੇ। ਰੋਜ਼ ਪ੍ਰਕਾਸ਼ ਹੁੰਦਾ ਤੇ ਮਹਾਰਾਜ ਕਹਿੰਦੇ ਮੈਂ ਤੇ ਪ੍ਰਕਾਸ਼ਮਾਨ ਹੋ ਕੇ ਬੈਠ ਗਿਆ, ਆਉਣਾ ਤੇ ਤੁਸੀਂ ਹੈ, ਬਖਸ਼ਿਸ਼ ਤੇ ਤੁਸੀਂ ਲੈਣੀ ਹੈ। ਇਹ ਪ੍ਰੇਮ ਪਾਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ। ਮਹਾਰਾਜ ਜੀ ਉੱਥੋਂ ਫਿਰ ਦਮਦਮਾ ਸਾਹਿਬ ਆਉਂਦੇ ਆ, ਸਾਬੋ ਕੀ ਤਲਵੰਡੀ। ਇੱਥੇ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਬਣਾਉਂਦੇ ਆ, ਬਾਬਾ ਦੀਪ ਸਿੰਘ ਜੀ ਸਹਿਯੋਗੀ ਕਲਮਾਂ ਘੜ ਕੇ ਤੇ ਸ਼ਾਹੀ ਬਣਾ ਕੇ ਦਿੰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਇੱਥੇ ਸੁਭਾਏਮਾਨ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਸੰਪੂਰਨ ਹੋਏ, ਜਿਨ੍ਹਾਂ ਨੂੰ ਅੱਜ ਆਪਾਂ ਦਮਦਮੀ ਬੀੜ ਕਹਿੰਦੇ ਆ। ਇੱਥੋਂ ਫਿਰ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਨੂੰ ਨਾਲ ਲੈ ਕੇ ਅਨੰਦਪੁਰ ਸਾਹਿਬ ਤੋਂ ਨੰਦੇੜ ਤੱਕ ਭਾਈ ਦਇਆ ਸਿੰਘ ਤੇ ਧਰਮ ਸਿੰਘ ਨਾਲ ਰਹੇ ਆ। ਪਤਾ ਕਿਉਂ? ਕਿਉਂਕਿ ਮਹਾਰਾਜ ਕਹਿੰਦੇ ਜਿਹਦੇ ਕੋਲ ਦਇਆ ਤੇ ਧਰਮ ਵਾਲਾ ਗੁਣ ਹੋਏਗਾ ਨਾ, ਉਹ ਕਦੇ ਢਹਿੰਦੀ ਕਲਾ 'ਚ ਨਹੀਂ ਜਾਏਗਾ, ਸਦਾ ਚੜ੍ਹਦੀ ਕਲਾ 'ਚ। ਦਇਆ ਤੇ ਧਰਮ ਹੋਣਾ ਬਹੁਤ ਜ਼ਰੂਰੀ ਹੈ। ਨੰਦੇੜ ਦੀ ਧਰਤੀ ਤੇ ਮਹਾਰਾਜ ਆ ਕੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਉਂਦੇ ਆ। ਐਸੇ ਮਰਦ ਅਗੰਮੜੇ ਬਾਦਸ਼ਾਹ ਦਰਵੇਸ਼।